ਮੇਰੇ ਵੱਲੋਂ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਹੈਗਾ ਅਗਲਾ ਦਿਨ, ਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਸਹੀ ਸਲਾਮਤ ਹੋਵੋਗੇ। ਤੇ ਅੱਜ ਤੁਹਾਨੂੰ ਦਿਖਾਉਣੇ ਆ ਕਣਕ, ਸਬਜ਼ੀਆਂ। ਤੇ ਜਿਹਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਅੱਖਾਂ 'ਚ ਤਾਂ ਵੱਜਦੀ ਹੈ ਸੂਰਜ, ਅੱਖਾਂ 'ਚ ਵੱਜੀ ਜਾਂਦਾ ਰੋਸ਼ਨੀ। ਜਿਹਨੇ ਹਜੇ ਤੱਕ ਚੈਨਲ ਨੂੰ ਲਾਈਕ ਨਹੀਂ ਕੀਤਾ, ਸ਼ੇਅਰ ਨਹੀਂ ਕੀਤਾ, ਕਮੈਂਟ ਨਹੀਂ ਕੀਤਾ, ਸਾਰਾ ਕੁਝ ਕਰ ਦਿਓ। ਅੱਜ ਤੁਹਾਨੂੰ ਦਿਖਾਉਣੇ ਆਪਣੀ ਕਣਕ ਕਿੱਡੀ ਕਿੱਡੀ ਹੋ। ਹਾਂਜੀ ਮਿੱਤਰੋ, ਤੇ ਤੁਹਾਨੂੰ ਦਿਖਾਉਣੇ ਆ, ਪਹਿਲਾਂ ਤੁਹਾਨੂੰ ਸਬਜ਼ੀਆਂ ਦਿਖਾਉਣੇ ਆ। ਆਹ ਹੈਗੀ ਆਪਣੀ ਗੋਭੀ, ਇੱਧਰ ਵਿਹਲਾ ਥਾਂ ਛੱਡਿਆ ਪਿਆ। ਵਧੀਆ ਹੋ ਗਈ ਗੋਭੀ। ਤੇ ਅਮਰੂਦ ਨੂੰ ਅਮਰੂਦ ਲੱਗੇ ਪਏ ਆ। ਵਾਹ, ਕਿੱਡੀ ਵੱਡੀ ਗੱਲ ਕਹਿ ਤੀ, ਅਮਰੂਦ ਨੂੰ ਅਮਰੂਦ। ਸਬਜ਼ੀ ਵਧੀਆ ਖੜ੍ਹੀ ਆ ਆਪਣੀ। ਹੁਣ ਤੁਹਾਨੂੰ ਦਿਖਾਉਣੇ ਆ ਕਣਕ। ਆਹ ਬੀਜ ਹੈਗਾ ਆਪਣਾ 222, ਇਹਨੂੰ ਬੀਜੀ ਨੂੰ ਹੋ ਗਏ, ਇੱਕ ਮਿੰਟ ਸੋਚਣ ਦਿਓ, ਸ਼ਾਇਦ 18-20 ਦਿਨ ਹੋ ਗਏ ਇਹਨੂੰ ਬੀਜੇ। ਕਰੋ ਚੈੱਕ। ਆਹ ਹੋ ਗਈ, ਇੱਕ ਮਿੰਟ, ਫੁੱਟ ਦੇ ਨੇੜੇ ਤੇੜੇ ਨਹੀਂ ਹੋਈ, ਬਸ ਹੋਣ ਵਾਲੀ ਆ। ਕਣਕ ਬਹੁਤ ਵਧੀਆ ਬੀਜੀ ਗਈ ਆ। ਆਪਾਂ ਪਾਇਆ ਸੀਗਾ 45 ਕਿਲੋ ਬੀਜ। ਕਣਕ ਚੈੱਕ ਕਰੋ। ਆਹ ਵਾਹਣ ਆਪਣਾ ਨੀਵਾਂ ਸੀਗਾ ਪਰਲਾ, ਤੇ ਇਸ ਕਰਕੇ ਆਹ ਵੱਟ ਇੱਥੇ ਪਾਤੀ, ਕਿਉਂਕਿ ਆਹ ਵਾਹਣ ਮਾੜਾ ਉੱਚਾ ਆ ਗਿਆ, ਇੱਧਰ ਨੀਵਾਂ ਆ ਗਿਆ। ਫਿਰ ਫਰਕ ਤਾਂ ਵੈਸੇ 1-2 ਇੰਚਾਂ ਦਾ ਹੀ ਆ। ਗਾਂਹ ਨੂੰ ਸਾਰਾ ਇਕੱਠੇ ਕੰਪਿਊਟਰ ਕੇ ਲਵਾਵਾਂਗੇ, ਮੁੜ ਘੇਰਾ ਵੱਡਾ ਬਣ ਜਾਂਦਾ। ਗਾਂਹ ਨੂੰ ਦੇਣੇ ਆ ਫਿਰ। ਵੱਟਾਂ ਵੀ ਪਾਤੀਆਂ ਸੀ ਮੇਰੇ ਮਗਰੋਂ। ਕਣਕ ਬਹੁਤ ਵਧੀਆ ਹੋਈ ਆ। ਡੂੰਘੇ ਵਾਹਣ ਦੀ ਵੀ ਕਣਕ ਆਈ ਹੋਈ ਆ। ਆਹ ਦੇਖੋ, ਸਾਡੇ ਨਾ ਧਰਤੀ ਬਹੁਤ ਉਪਜਾਊ, ਅਨਾਰਾਂ ਨੂੰ ਧਰਤੀ ਬਹੁਤ ਆ। ਇੱਕ ਅਨਾਰ ਆਹ ਉਗ ਰਿਹਾ, ਦੂਜਾ ਅਨਾਰ ਆਹ ਉਗ ਰਿਹਾ, ਤੀਜਾ ਅਨਾਰ ਤਾਂ ਹੈਗਾ ਹੀ ਆ, ਦੋ ਉੱਥੋਂ ਪੱਟੇ ਆ। ਅਨਾਰ ਬਹੁਤ ਉਗਰੀ ਜਾਂਦੇ ਆ। ਮੈਂ ਤਾਂ ਡੈਡੀ ਨੂੰ ਆਹਨਾ, ਅਨਾਰ ਹੀ ਬੀਜਦੇ ਆ ਸਾਰੇ, ਝੋਨਾ ਕਣਕ ਜੀ ਬੀਜੀ ਗਈ ਨਾ, ਅਨਾਰਾਂ ਦੀ ਖੇਤੀ ਕਰਦੇ।
ਦੇਖੋ, ਆਪ ਹੀ ਦੇਖ ਲੈ, ਆਪ ਹੀ ਨਾਰ ਉਗਰੀ ਜਾਂਦੀ। ਕੱਟੀ ਪੱਠੇ ਖਾਈ ਜਾਂਦੀ ਅੱਜ। ਆਹ ਦੇਖੋ ਕਿਵੇਂ ਝਾਕਣ ਲੱਗ ਜਾਂਦੀ ਹੈ। ਹਾਂ, ਕੀ ਆ? क्या है? क्या है? ਝਾਤੀ, ਝਾਤੀ। ਪੱਠੇ ਖਾ ਲਾ ਚੁੱਪ ਚਾਪ, ਜਿਹੜਾ ਕੁਝ ਮਿਲਦਾ। ਮਿੱਤਰੋ, ਆਹ ਤੜਕੇ ਰਿੰਗਣ ਲੱਗ ਜਾਂਦੀ ਹੈ, ਤੜਕੇ ਤੜਕੇ। ਅੱਜ ਤੇ ਆਪਾਂ ਕਰਦੇ ਆਂ ਇਹਦੇ ਬੂਟਿਆਂ ਦੀ cutting. ਚੱਕ ਲਿਆ ਮਿੱਤਰੋ ਆਪਣਾ ਹਥਿਆਰ। ਆਹ ਉਹ ਹਥਿਆਰ ਹੈ ਜਿਹਦੇ ਨਾਲ ਬੂਟੇ ਕੱਟੇ ਜਾਂਦੇ ਆ। Guess the name. ਮਿੱਤਰੋ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਵੀਡੀਓ ਦੇਖ ਕੇ ਉੱਠ ਜਾਂਦੇ ਆ, ਨਾ ਲਾਈਕ ਕਰਦੇ। ਇਹਦੀ ਝਾਮਤ ਕਰਤੀ ਸੀ ਆਵੇ। ਹਥਿਆਰ ਆਪਣੇ ਕੋਲ ਆ, ਹੁਣ ਵੱਡੇ ਦੀ ਝਾਮਤ ਕਰਤੀ। ਦੇਖੋ ਕਿਵੇਂ ਵਧਿਆ ਪਿਆ। ਮਿਲਦੇ ਆ ਤੁਹਾਨੂੰ ਕਰਕੇ ਝਾਮਤ। ਹਾਂਜੀ ਮਿੱਤਰੋ, ਤੇ cutting ਕਰਤੀ, ਦੱਸੋ। ਇਹਨਾਂ ਵਿਚਾਰਿਆਂ ਦੀ ਵੀ ਕਰਤੀ, ਹੋ ਜਾਣਗੇ। ਤੇ ਇਹਦੀ ਵੀ ਕਰਤੀ। ਆਹ ਬਾਹਲਾ ਵੱਧਦਾ ਸੀ, ਜਮਾਂ ਹੀ ਛੋਟਾ ਜਿਹਾ ਕਰਤਾ। ਦੇਖੋ ਕਿਵੇਂ ਝੱਕਦੀ।